ਗੀਤਕਾਰ ਗੁਰਮੇਲ ਢਿੱਲੋਂ, ਰਚਨਾ ਅਸ਼ੋਕ ਬਾਂਸਲ, ਮਾਨਸਾ। 1978 ਵਿੱਚ ਮੁਹੰਮਦ ਸਦੀਕ ਰਣਜੀਤ ਕੌਰ ਦਾ ਅਖਾੜਾ ਬਠਿੰਡੇ ਲਾਗੇ ਇੱਕ ਪਿੰਡ ਵਿੱਚ ਲੱਗਿਆ। ਅਖਾੜਾ ਖਤਮ ਹੋਣ ਤੋਂ ਬਾਅਦ ਜਦੋਂ ਮੁਹੰਮਦ ਸਦੀਕ ਤੇ ਰਣਜੀਤ ਕੌਰ ਕਾਰ ਵਿੱਚ ਬੈਠਣ ਲੱਗੇ ਤੇ ਲੋਕਾਂ ਦਾ ਹਜੂਮ ਕਾਰ ਵੱਲ ਨੂੰ ਹੋ ਗਿਆ। ਉਸ ਵੇਲੇ ਪੰਜਾਬ ਦੇ ਪਿੰਡਾਂ ਵਿੱਚ ਕਲਾਕਾਰਾਂ ਨੂੰ ਲੋਕ ਬਹੁਤ ਪਿਆਰ ਸਤਿਕਾਰ ਦਿੰਦੇ ਸਨ। ਅਕਸਰ ਹੀ ਉਹਨਾਂ ਨੂੰ ਨੇੜਿਓਂ ਦੇਖਣ ਲਈ ਬਹੁਤ ਉਤਸੁਕ ਵੀ ਹੁੰਦੇ ਸਨ। ਇਹੀ ਕਾਰਨ ਸੀ ਕਿ ਅਖਾੜਾ ਖਤਮ ਹੋਣ ਉਪਰੰਤ ਲੋਕ ਕਲਾਕਾਰਾਂ ਦੀ ਕਾਰ ਦੇ ਦੁਆਲੇ ਹੋ ਜਾਂਦੇ। ਉਸ ਦਿਨ ਜਦੋਂ ਸਦੀਕ ਤੇ ਰਣਜੀਤ ਕੌਰ ਕਾਰ ਵਿੱਚ ਬੈਠੇ ਤਾਂ ਕਿਸੇ ਨੇ ਇੱਕ ਕਾਗਜ਼ ਗੱਡੀ ਵਿੱਚ ਸੁੱਟਿਆ ਜੋ ਰਣਜੀਤ ਕੌਰ ਤੇ ਜਾ ਡਿੱਗਾ। ਜਦੋਂ ਥੋੜ੍ਹੀ ਅਗਾਂਹ ਜਾ ਕੇ ਉਹ ਕਾਗਜ਼ ਖੋਲ੍ਹਿਆ ਤੇ ਉਸ ਉੱਤੇ ਇੱਕ ਗੀਤ ਲਿਖਿਆ ਹੋਇਆ ਸੀ ਜੋ ਇਸ ਤਰ੍ਹਾਂ ਸੀ: ਦਿਨ ਗਿਣਵੇਂ ਪੰਜ ਸੱਤ ਸਾਰੇ ਨੀ, ਤੇਰੇ ਵਿਆਹ ਵਿੱਚ ਹਾਣ ਦੀਏ, ਬਸ ਜਾਂਦੀ ਵਾਰੀ ਮਿਲ ਜਾਵੀਂ, ਮੇਰੇ ਦਿਲ ਦੀਆਂ ਜਾਣ ਦੀਏ। ਜੇ ਬਿਨ ਮਿਲਿਓ ਤੂੰ ਤੁਰ ਗਈ ਨੀ, ਫਕਰ ਵਿਉ ਖਾ ਕੇ ਮਰ ਜੂਗਾ, ਤੇਰੇ ਮੁੜ ਕੇ ਆਉਂਦੀ ਨੂੰ ਜੱਟੀਏ ਨੀ ਜੱਟ ਕੂਚ ਜਹਾਨੋਂ ਕਰ ਜੂਗਾ। ਨਾ ਮਿੱਤਰਾ ਨਾ ਇਉਂ ਕਹਿ ਵੇ, ਤੂੰ ਹੱਸਦਾ ਵਸਦਾ ਰਹਿ ਵੇ, ਕਿਉਂ ਕੁੜੀਆਂ ਵਾਂਗੂ ਰੋਣ ਡਿਆ, ਤੂੰ ਜੋ ਚਾਹਣਾ ਸੋ ਕਹਿ ਵੇ। ਜੇ ਤੂੰ ਰੁੱਸਿਆ ਸਾਡਾ ਰੱਬ ਰੁੱਸਿਆ, ਤੈਨੂੰ ਕਿਹੜੀਆਂ ਗੱਲਾਂ ਦੇ ਧੜਕੇ ਵੇ, ਵਿਆਹ ਵਾਲੇ ਦਿਨ ਮਿੱਤਰਾ ਮੈਂ ਤੈਨੂੰ ਮਿਲੂੰ ਪਹਿਰ ਦੇ ਤੜਕੇ ਵੇ। ਪੜ੍ਹ ਕੇ ਮੁਹੰਮਦ ਸਦੀਕ ਸੁੰਨ ਹੋ ਗਿਆ। ਜੋ ਕਾਰ ਅੰਦਰ ਕਾਗਜ਼ ਸੁੱਟਣ ਦਾ ਗੁੱਸਾ ਸੀ ਉਹ ਮੋਹ ਵਿੱਚ ਬਦਲ ਗਿਆ। ਫਿਰ ਸਦੀਕ ਖੁਦ ਉਸ ਗੀਤ ਦੇ ਗੀਤਕਾਰ ਗੁਰਮੇਲ ਢਿੱਲੋਂ ਨੂੰ ਭਾਲ ਕੇ ਮਿਲਿਆ। ਗੁਰਮੇਲ ਤੋਂ ਹੋਰ ਵੀ ਗੀਤ ਲਏ। ਸਭ ਤੋਂ ਪਹਿਲਾਂ 1980 ਵਿੱਚ ਸਦੀਕ ਰਣਜੀਤ ਕੌਰ ਨੇ ਢਿੱਲੋਂ ਦਾ ਜੋ ਗੀਤ ਰਿਕਾਰਡ ਕਰਵਾਇਆ ਉਸ ਦੇ ਬੋਲ ਸਨ: ਹੋ ਗਈ ਇੱਕ ਹੋਰ ਖਰਾਬੀ, ਮੇਰੀ ਜੋ ਵੱਡੀ ਭਾਬੀ, ਘਰਦਿਆਂ ਨੂੰ ਭਰਦੀ ਚਾਬੀ, ਕਹਿੰਦੀ ਕਿਉਂ ਸਾਡੇ ਬੂਹੇ ਢਿੱਲੋਂ ਨਿੱਤ ਫਿਰੇ ਸ਼ਰਾਬੀ। ਮੈਂ ਤਾਂ ਬਲ ਸੜ ਗਈ ਵੇ, ਸੁਣ ਕੇ ਲਲਕਾਰਾ ਤੇਰਾ, ਕੰਬਣੀ ਜਿਹੀ ਚੜ੍ਹ ਗਈ ਵੇ। ਐਵੇਂ ਨਾ ਡਰ ਅਣਜਾਣੇ, ਜੱਟ ਦਾ ਤੂੰ ਜ਼ੋਰ ਨਾ ਜਾਣੇ, ਭੁੱਖਿਆਂ ਵਾਲੀ ਵਾਲੇ ਦੇ ਵੈਲੀ ਸਭ ਨਵੇਂ ਪੁਰਾਣੇ, ਦੁੱਖ ਸੁੱਖ ਦੇ ਦਰਦੀ ਨੀ, ਗੁੱਸਾ ਨਾ ਕਰੀਂ ਹਾਨਣੇ, ਪੀ ਬੈਠਾ ਕਰਦੀ ਨੀ, ਗੁੱਸਾ ਨਾ ਕਰੀਂ ਹਾਨਣੇ। ਇਸ ਗੀਤ ਦੇ ਨਾਲ ਹੀ ਮਾਲਵੇ ਦੇ ਇੱਕ ਹੋਰ ਪਰਪੱਕ ਪੰਜਾਬੀ ਗੀਤਕਾਰ ਦੀ ਸ਼ਮੂਲੀਅਤ ਹੋਈ। ਢਿੱਲੋਂ ਨੇ ਭਾਵੇਂ ਗਿਣਤੀ ਪੱਖੋਂ ਘੱਟ ਲਿਖਿਆ, ਪਰ ਜੋ ਲਿਖਿਆ ਉਹ ਹਿੱਟ ਹੋਇਆ। ਭੁੱਖਿਆਂ ਵਾਲੀ ਬਠਿੰਡਾ ਡੱਬਵਾਲੀ ਰੋਡ ਤੇ ਗੁਰਮੇਲ ਦਾ ਪਿੰਡ ਹੈ, ਜਿਸ ਨੂੰ ਸਰਕਾਰੀ ਕਾਗਜ਼ਾਂ ਵਿੱਚ ਭਗਵਾਨਗੜ੍ਹ ਲਿਖਿਆ ਜਾਂਦਾ ਹੈ। ਕਿੱਤੇ ਵਜੋਂ ਗੁਰਮੇਲ ਕੋਆਪਰੇਟਿਵ ਬੈਂਕ ਦਾ ਕਰਮਚਾਰੀ ਸੀ। ਸੁਹਾਗ ਰਾਤ ਤੇ ਅਨੇਕਾਂ ਹੀ ਗੀਤ ਲਿਖੇ ਗਏ, ਰਿਕਾਰਡ ਵੀ ਹੋਏ, ਪਰ ਸੁਣ ਕੇ ਸ਼ਰਮ ਮਹਿਸੂਸ ਹੁੰਦੀ ਹੈ। ਗੁਰਮੇਲ ਢਿੱਲੋਂ ਦਾ ਸੁਹਾਗ ਰਾਤ ਤੇ ਲਿਖਿਆ ਗੀਤ, ਜਿਸ ਨੂੰ ਸਦੀਕ ਰਣਜੀਤ ਕੌਰ ਨੇ ਗਾਇਆ, ਪਿੰਡਾਂ ਦੇ ਚੁੱਲ੍ਹਿਆਂ ਤੇ ਵੀ ਸੁਣਿਆ ਗਿਆ। ਰੱਖੂੰ ਜਾਨ ਬਰੋਬਰ ਤੈਨੂੰ, ਚੱਲ ਸੱਥ ਵਿੱਚ ਅਖਵਾ ਲੈ ਨੀ, ਭੁੱਖਿਆਂ ਵਾਲੀ ਵਾਲੇ ਤੋਂ ਤੂੰ ਅੰਗੂਠਾ ਬਹੀ ਲਵਾ ਲੈ ਨੀ, ਕਿਉਂ ਡਰਦੀ ਨੀ, ਕੱਚੀਆਂ ਗੱਲਾਂ ਕਿਉਂ ਕਰਦੀ ਨੀ, ਜੱਟ ਸਾਰੀ ਉਮਰ ਦਾ ਦਰਦੀ ਨੀ, ਸਹੁੰ ਖਾਵੇ ਮੈਥੋਂ ਪੱਲਾ ਕਰ ਲੈ, ਨਜ਼ਰ ਕਿਤੇ ਨਾ ਲੱਗ ਜਾਵੇ। ਅਗਸਤ 2003 ਵਿੱਚ ਭਰ ਜਵਾਨੀ ਦੀ ਉਮਰੇ ਗੁਰਮੇਲ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ, ਪਰ ਉਸ ਦੇ ਗੀਤ ਹਮੇਸ਼ਾ ਵੱਜਦੇ ਰਹਿਣਗੇ।